ਤੁਸੀਂ ਵੇਖ ਰਹੇ ਹੋ A N T V ਪੰਜਾਬੀ ਤੇ ਮੈਂ ਹਾਂ ਨੀਤੂ। ਸਾਡੀਆਂ ਵੱਖ-ਵੱਖ ਖਬਰਾਂ ਦੇ ਵਾਸਤੇ ਤੁਸੀਂ ਸਾਡੇ ਇਸ ਚੈਨਲ ਨੂੰ ਫੇਸਬੁੱਕ ਤੇ YouTube ਦੇ ਉੱਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰੋ। ਤੇ ਅੱਜ ਗੱਲ ਕਰਾਂਗੇ ਅਸੀਂ ਲੋਹੜੀ ਦੇ ਉੱਤੇ। ਸਾਲ ਦੇ ਚੜ੍ਹਦਿਆਂ ਹੀ ਲੋਹੜੀ ਦਾ ਇੰਤਜ਼ਾਰ ਕੀਤਾ ਜਾਂਦਾ ਹੈ, ਜੋ ਕਿ ਬਹੁਤ ਹੀ ਖੁਸ਼ੀਆਂ ਦੇ ਨਾਲ ਮਨਾਈ ਜਾਂਦੀ ਹੈ। ਤੇ ਜਿਨ੍ਹਾਂ ਘਰਾਂ ਦੇ ਵਿੱਚ ਕਿਸੇ ਬੱਚੇ ਦਾ ਜਨਮ ਹੋਇਆ ਹੁੰਦਾ ਹੈ ਜਾਂ ਜਿਸ ਮੁੰਡੇ ਦਾ ਵਿਆਹ ਹੋਇਆ ਹੁੰਦਾ, ਉਸ ਘਰ ਦੇ ਵਿੱਚ ਇਸ ਲੋਹੜੀ ਨੂੰ ਖੁਸ਼ੀਆਂ ਤੇ ਚਾਵਾਂ, ਉਮੰਗਾਂ, ਸੱਧਰਾਂ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਰਿਸ਼ਤੇਦਾਰਾਂ ਨੂੰ ਜਾਂ ਇਹ ਕਹਿ ਲਈਏ ਆਂਢ ਗੁਆਂਢ ਨੂੰ ਬੁਲਾ ਕੇ, ਅੱਗ ਬਾਲ ਕੇ, ਇਸ ਲੋਹੜੀ ਨੂੰ ਮਨਾ ਕੇ ਨੱਚਿਆ ਟੱਪਿਆ ਜਾਂਦਾ ਹੈ। ਸੋ ਇਸੇ ਨੂੰ ਲੈ ਕੇ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲੋਹੜੀ ਨੂੰ ਲੈ ਕੇ ਭੰਬਲ ਭੂਸਾ ਪਿਆ ਹੋਇਆ ਹੈ ਕਿ ਲੋਹੜੀ ਜਿਹੜੀ ਹੈ ਇਸ ਸਾਲ ਤੇਰਾਂ ਜਨਵਰੀ ਨੂੰ ਮਨਾਈ ਜਾ ਰਹੀ ਹੈ ਜਾਂ ਫਿਰ ਚੌਦਾਂ ਜਨਵਰੀ ਨੂੰ ਮਨਾਈ ਜਾ ਰਹੀ ਹੈ। ਤੁਹਾਨੂੰ ਸਪਸ਼ਟ ਕਰ ਦਈਏ ਕਿ ਇਸ ਵਾਰ ਇਹ ਲੋਹੜੀ ਜਿਹੜੀ ਹੈ ਉਹ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਦਿਨ ਐਤਵਾਰ ਨੂੰ ਮਨਾਈ ਜਾਣੀ ਹੈ, ਕਿਉਂਕਿ ਮੱਕਰ ਸੰਕ੍ਰਾਂਤੀ ਤੋਂ ਲੋਹੜੀ ਜਿਹੜੀ ਹੈ ਉਹ ਇੱਕ ਦਿਨ ਪਹਿਲਾਂ ਆਉਂਦੀ ਹੈ ਤੇ ਮੱਕਰ ਸੰਕ੍ਰਾਂਤੀ ਇਸ ਵਾਰ ਸੋਮਵਾਰ ਨੂੰ ਯਾਨੀ ਕਿ ਪੰਦਰਾਂ ਜਨਵਰੀ ਨੂੰ ਪੈਣੀ ਹੈ। ਤੇ ਇਸੇ ਸੰਬੰਧ ਦੇ ਵਿੱਚ ਇੱਕ ਦਿਨ ਪਹਿਲਾਂ ਯਾਨੀ ਕਿ ਚੌਦਾਂ ਜਨਵਰੀ ਦਿਨ ਐਤਵਾਰ ਨੂੰ ਲੋਹੜੀ ਦਾ ਤਿਉਹਾਰ ਦਸਤਕ ਦੇ ਰਿਹਾ। ਸੋ ਤੁਸੀਂ ਵੀ ਖੁਸ਼ੀਆਂ ਦੇ ਨਾਲ ਇਸ ਤਿਉਹਾਰ ਨੂੰ ਐਤਵਾਰ ਯਾਨੀ ਕਿ ਚੌਦਾਂ ਜਨਵਰੀ ਨੂੰ ਜ਼ਰੂਰ ਮਨਾਓ। A N T V ਪੰਜਾਬੀ ਵੱਲੋਂ ਵੀ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੋਰ ਖਬਰਾਂ ਦੀ ਜਾਣਕਾਰੀ ਦੇ ਵਾਸਤੇ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰੋ ਤੇ A N T V ਪੰਜਾਬੀ ਦੇ ਉੱਤੇ ਜੁੜੇ ਰਹੋ।